ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ YouTube channel R K boutique ਤੇ ਤੁਹਾਡਾ ਸਵਾਗਤ ਹੈ। ਆਪਾਂ ਨੇ ਨਿਊ ਚੈਨਲ ਬਣਾਇਆ, ਦੇਖੋ ਇਹਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹਦੇ ਉੱਤੇ ਆਪਾਂ ਨੇ ਜਿਹੜੀਆਂ ਤੁਹਾਨੂੰ ਸਾਰੀਆਂ ਨੇ ਸੂਟਾਂ ਦੀਆਂ ਵੀਡੀਓ, ਵਰਕ ਦੀਆਂ ਵੀਡੀਓ ਸੈਂਡ ਕਰਿਆ ਕਰਾਂਗੇ। ਹੁਣ ਤੁਹਾਨੂੰ ਆਪਾਂ ਇੱਕ ਸੂਟ ਦਿਖਾਉਂਦੇ ਹਾਂ ਗ੍ਰੇ ਕਲਰ ਦਾ। ਦੇਖੋ ਇਹ ਵਾਲਾ ਸੂਟ ਹੈਗਾ ਜੀ ਗ੍ਰੇ ਕਲਰ ਦੇ ਵਿੱਚ, ਲਾਈਟ ਗ੍ਰੇ ਚਾਕਲੇਟ ਕੱਪੜਾ ਇਹ, ਯਾਨੀ ਕਿ ਗਰਮੀ ਦੇ ਵਿੱਚ ਪਾਉਣ ਲਈ ਇਹ ਬਹੁਤ ਕੰਫਰਟੇਬਲ ਵਧੀਆ ਹੈਗਾ, ਗਰਮੀ ਦੇ ਵਿੱਚ ਪਾਉਣ ਲਈ ਸੋਹਣਾ ਇਹ ਵਾਲਾ ਸੂਟ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਮਸ਼ਲੀਨ ਦਾ, ਕਾਟਨ ਮਸ਼ਲੀਨ ਜਿਹੀ ਹੁੰਦੀ ਹੈ ਤੇ ਕੱਟ ਵਰਕ ਹੈ ਸਾਈਡ, ਦੋਨੋਂ ਸਾਈਡਾਂ ਤੇ ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਤੇ ਜਰੀ ਦਾ ਵਰਕ ਕੀਤਾ ਹੋਇਆ, ਨਾਲੇ ਨੈਕ ਤੇ ਵਰਕ ਹੈ ਤੇ ਘੇਰੇ ਦੇ ਵਰਕ ਹੈ, ਪੈਨਲ ਵਰਕ ਹੈ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਦੋਨੋਂ ਸਾਈਡਾਂ ਤੋਂ ਵਰਕ ਹੈ, ਕੱਟ ਵਰਕ ਕੀਤਾ ਹੋਇਆ ਤੇ ਬਹੁਤ ਸੋਹਣਾ ਸੂਟ ਹੈ ਜੀ ਇਹ, ਲਾਈਟ ਗ੍ਰੇ, ਜਿਵੇਂ ਕਿ ਗਰਮੀਆਂ ਦੇ ਵਿੱਚ ਪਾਉਣ ਨੂੰ ਸਹੀ ਹੈ। ਤੇ ਜਿਹੜੀਆਂ ਇਹਦੀਆਂ ਬਾਜੂ ਨੇਗੀ, ਦੇਖੋ ਬਾਜੂ ਤੇ ਵੀ ਵਰਕ ਕੀਤਾ ਗਿਆ, ਬਾਜੂ ਤੇ ਬੂਟੀਆਂ ਤੇ, ਬਾਜੂ ਮੂਹਰੀ ਤੇ ਜਿਹੜੀ ਬੇਲ ਬਣਾਈ ਹੈ ਉੱਤੇ ਬੂਟੀਆਂ ਨੇ ਬਰੀਕ ਬਰੀਕ, ਕੱਲਾ ਜਰੀ ਦਾ ਹੀ ਵਰਕ ਇਹਦੇ ਵਿੱਚ। ਤੇ ਕਲਰ ਨੇ ਜਿਹੜੇ ਦੋ ਤਿੰਨ ਹੈਗੇ ਨੇ ਆਪਣੇ ਕੋਲ, ਚਾਰ ਕਲਰ ਆਏ ਸੀ ਇਹਦੇ ਵਿੱਚ, ਜਿਹੜੇ ਬਾਕੀ ਕਲਰ ਨੇ ਦੋ ਕਲਰ ਸੇਲ ਹੋ ਗਏ, ਸ਼ਾਇਦ ਇੱਕ ਕਲਰ ਆਪਣੇ ਕੋਲ ਇਹਦੇ ਨਾਲ ਦਾ ਹੋਰ ਪਿਆ ਹੈਗਾ। ਤੇ ਇਸ ਦਾ ਪ੍ਰਾਈਜ਼ ਹੈ ਜਿਹੜਾ ਸੂਟ ਦਾ, ਤੁਹਾਨੂੰ ਸਹੀ ਸਹੀ ਇੱਕੋ ਹੀ ਪ੍ਰਾਈਜ਼ ਦੇ ਵਿੱਚ ਆਪਾਂ ਦੇਵਾਂਗੇ ਤੁਹਾਨੂੰ ਸਾਢੇ ਸੋਲਾਂ ਸੌ ਦੇ ਵਿੱਚ ਇਹ ਸੂਟ ਜੀ। ਆਉਂਦਾ ਕੋਟਰੇਜ ਕੱਪੜਾ, ਜਿਵੇਂ ਇਹ ਚਾਕਲੇਟ ਕੱਪੜਾ ਇਹਨੂੰ ਕਹਿ ਦਿੰਦੇ ਨੇਗੇ, ਵਿਦਆਊਟ ਲਾਈਨਿੰਗ ਵੀ ਇਹਨੂੰ ਆਪਾਂ ਬਣਾ ਸਕਦੇ ਹਾਂ। ਜੇ ਚਲੋ ਆਪਾਂ ਨੂੰ ਐ ਹੁੰਦਾ ਵੀ ਜਰੀ ਦਾ ਵਰਕ ਕੀਤਾ ਹੈਗਾ, ਜਰੀ ਚੁੱਭਦੀ ਹੈ, ਤਾਂ ਇਹਦੇ ਉੱਪਰ ਸ਼ਰਟ ਦੇ ਉੱਤੇ ਕੱਲੀ ਦੀ ਲਾਈਨਿੰਗ ਲਗਵਾ ਲਓ, ਸਾਰੇ ਤੇ ਲਾਈਨਿੰਗ ਲਗਾਉਣ ਦੀ ਕੋਈ ਲੋੜ ਨਹੀਂ ਹੈਗੀ ਇਹਦੇ ਉੱਤੇ। ਤੇ ਸਟੱਫ ਹੈ ਜਿਹੜਾ ਵਧੀਆ ਗਰਮੀ ਦੇ ਵਿੱਚ ਇਹ। ਤੇ ਦੇਖੋ ਵਰਕ ਹੈ, ਇਹਨੂੰ ਆਪਾਂ ਵਿਆਹ ਸ਼ਾਦੀ ਦੇ ਵਿੱਚ ਵੀ ਵੀਅਰ ਕਰ ਸਕਦੇ ਹਾਂ, ਵੈਸੇ ਵੀ ਜਿੱਦਾਂ ਮਰਜ਼ੀ ਇਹਨੂੰ ਪਾ ਲਓ, ਸੂਟ ਬਹੁਤ ਸੋਹਣਾ ਹੈਗਾ। ਤੇ ਤੁਹਾਨੂੰ ਅਗਲਾ ਕਲਰ ਦਿਖਾਉਂਦੇ ਇਹਦੇ ਵਿੱਚ ਸ਼ਾਇਦ ਹੋਵੇ, ਬਾਕੀ ਜਿਹੜੇ ਦੋ ਤਿੰਨ ਕਲਰ ਨੇ ਉਹ ਸਾਨੂੰ ਪਤਾ ਵੀ ਇਹ ਸੇਲ ਹੋ ਚੁੱਕੇ ਨੇਗੇ। ਚਲੋ ਹੁਣ ਆਪਾਂ ਤੁਹਾਨੂੰ ਅਗਲਾ ਵਰਕ ਦਿਖਾਉਂਦੇ ਆਂਗੇ। ਹੁਣ ਆਪਾਂ ਜੀ ਇਹ ਮੇਰੀ ਬੇਟੀ ਵੀਡੀਓ ਜੋ ਪਾਉਂਦੀ ਹੁੰਦੀ ਸੀਗੀ Mehak boutique and homemade video channel, ਉਹ 'ਤੇ ਬਲੌਗ ਵੀ ਪਾਉਂਦੇ ਹਾਂ ਅਸੀਂ, ਸੂਟਾਂ ਦੀਆਂ ਵੀਡੀਓ ਵੀ ਸ਼ੇਅਰ ਕਰਦੇ ਹਾਂ। ਜਿਨ੍ਹਾਂ ਨੇ ਉਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਜੋ ਵੀਡੀਓ ਉਹ ਦੇਖਦੇ ਨੇ, ਪਲੀਜ਼ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਨ। ਇਹਦੇ ਉੱਤੇ ਜਿਹੜਾ ਆਪਾਂ ਕੱਲੀਆਂ ਸੂਟਾਂ ਦੀਆਂ ਵੀਡੀਓ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ, ਤੁਹਾਨੂੰ ਸੋਹਣੇ ਸੋਹਣੇ ਸੂਟ ਬਹੁਤ ਹੀ ਜਾਇਜ਼ ਪ੍ਰਾਈਸ ਦੇ ਵਿੱਚ ਦਿਆ ਕਰਾਂਗੇ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਚੈਨਲ ਨੂੰ ਵੀ, ਸਪੋਰਟ ਵੀ ਕਰਿਆ ਕਰੋ। ਹੁਣ ਤੁਹਾਨੂੰ ਆਪਾਂ ਇੱਕ ਹੋਰ ਵਰਕ ਦਿਖਾਉਂਦੇ ਆਂਗੇ ਤੇ ਇੱਕ ਹੋਰ ਕਲਰ ਲੈ ਕੇ। ਦੇਖੋ ਜੀ ਇਹ ਵਾਲਾ ਕਲਰ ਆਪਾਂ ਤੁਹਾਡੇ ਲਈ ਇੱਕ ਹੋਰ ਕਲਰ ਲੈ ਕੇ ਆਏ ਹਾਂ, ਹਨਾ। ਵਰਕ ਇਹਦੇ ਉੱਤੇ ਵੀ ਜਰੀ ਦਾ, ਇਹਦੇ ਉੱਤੇ ਘੇਰੇ ਦਾ ਵਰਕ ਕੀਤਾ, ਥੋੜ੍ਹਾ ਥੋੜ੍ਹਾ ਹੈਂਡ ਦਾ ਵੀ ਕੰਮ ਹੁੰਦਾ ਇਹਦੇ ਵਿੱਚ, ਜਿਵੇਂ ਪੈਪ ਜਾਂ ਮੋਤੀ ਵਗੈਰਾ ਲੱਗੇ ਹੁੰਦੇ ਨੇ, ਇਹ ਹੈਂਡ ਨਾਲ ਹੀ ਲੱਗਦੇ ਨੇ। ਤੇ ਬਾਕੀ ਦੇਖੋ ਜਿਹੜਾ ਇਹਦਾ ਅਗਲਾ ਫਰੰਟ ਤੇ ਵਰਕ ਹੈਗਾ, ਉਹ ਬੇਲਾਂ ਨੇ, ਤੇ ਇਹਦਾ ਵੀ ਦੁਪੱਟਾ ਜਿਹੜਾ ਕਾਟਨ ਮਸ਼ਲੀਨ ਦਾ, ਜਿਹੜਾ ਇਹ ਸਟੱਫ ਹੈਗਾ ਖਾਦੀ ਕਾਟਨ ਹੈਗੀ। ਸਟੱਫ ਬਹੁਤ ਸੋਹਣਾ ਹੈਗਾ ਇਹ, ਵਿਦਆਊਟ ਲਾਈਨਿੰਗ ਵੀ ਬਣ ਜੂਗਾ ਇਹ, ਜੇ ਵੀ ਨਾ ਲਾਈਨਿੰਗ ਨਹੀਂ ਲਗਾਣੀ ਇਹਦੇ ਉੱਤੇ। ਤੇ ਇਹਦੀਆਂ ਬਾਜੂ ਨਹੀਂ ਹੈਗੀਆਂ ਰੈਡੀ ਕੀਤੀਆਂ ਹੋਈਆਂ, ਤੇ ਇਹ ਇਕੱਲਾ ਫਰੰਟ ਦੀ ਸ਼ਰਟ ਤੇ ਵਰਕ ਹੈਗਾ। ਇਹ ਵਾਲਾ ਹੈਗਾ ਇਹਦਾ ਦੁਪੱਟਾ ਮਸ਼ਲੀਨ ਦਾ, ਲਾਈਨਾਂ ਵਾਲਾ ਦੁਪੱਟਾ ਹੈ ਮਸ਼ਲੀਨ ਦਾ। ਦੇਖੋ ਇਹ ਵਾਲਾ ਦੁਪੱਟੇ ਦੇ ਨਾ ਵਿੱਚ ਵਿੱਚ ਫਲਾਵਰ ਬਣੇ ਹੋਏ ਨੇਗੇ ਤੇ ਕੱਟ ਵਰਕ ਹੈ ਸਾਈਡਾਂ ਤੇ। ਇਹ ਚੀਜ਼ ਵੀ ਬਹੁਤ ਸੋਹਣੀ ਹੈ ਗਰਮੀ ਦੇ ਵਿੱਚ ਵੀਅਰ ਕਰਨ ਲਈ, ਇਹ ਵੀ ਬਹੁਤ ਵਧੀਆ ਕੰਫਰਟੇਬਲ ਹੈਗਾ। ਇਹਨੂੰ ਵੀ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਜੇ ਤੁਸੀਂ ਲਾਈਨਿੰਗ ਲਗਵਾਉਣੀ ਹੈਗੀ, ਹੈ ਨਾ, ਥੋੜ੍ਹੀ ਜਿਹੀ ਗਰੇਸ਼ ਬਣ ਜਾਂਦੀ ਹੈ ਸੂਟ ਦੀ, ਤੇ ਲਾਈਨਿੰਗ ਸ਼ਰਟ ਦੇ ਇਕੱਲੇ 'ਤੇ ਲਗਵਾ ਸਕਦੇ ਹੋ। ਇਸ ਦਾ ਪ੍ਰਾਈਜ਼ ਹੈਗਾ ਜੀ, ਤੁਹਾਨੂੰ ਸਹੀ ਸਹੀ ਕੋਈ ਪ੍ਰਾਈਜ਼ ਲੱਗੂਗਾ ਬਾਰਾਂ ਸੌ ਪੰਜਾਹ ਰੁਪਏ। ਇਸ ਦਾ ਪ੍ਰਾਈਜ਼ ਬਹੁਤ ਦੇਖੋ ਜਾਇਜ਼ ਰੇਟ 'ਤੇ ਹੈਗਾ। ਆਪਾਂ ਜ਼ਿਆਦਾ ਮਤਲਬ ਕਿ ਕਮਾਈ ਨਹੀਂ ਕਰਦੇ ਹੈਗੇ ਸੂਟਾਂ ਦੇ ਵਿੱਚੋਂ, ਆਪਾਂ ਬਹੁਤ ਜਾਇਜ਼ ਰੇਟ ਨਾਲ ਹੀ ਸੇਲ ਕਰਦੇ ਹਾਂ। ਤਾਂ ਕਰਕੇ ਦੇਖੋ ਆਪਣਾ ਕੰਮ ਵੀ ਬਹੁਤ ਸੋਹਣਾ ਚੱਲਦਾ ਤੇ ਅੱਗੇ ਵੀ ਚੱਲੇ। ਕਮਾਈ ਆਪਾਂ ਨੇ ਜਿਹੜੀ ਕਰਨੀ ਉਹ ਜਾਇਜ਼ ਹੀ ਕਰਨੀ ਹੈ। ਤੇ ਜਿਹੜਾ ਵਰਕ ਹੈ ਦੇਖੋ ਬਹੁਤ ਸੋਹਣਾ ਹੈਗਾ, ਸਟੱਫ ਵੀ ਬਹੁਤ ਸੋਹਣਾ ਹੈਗਾ, ਪਿਓਰ ਕਾਟਨ ਹੈ। ਬਾਕੀ ਜਿੱਦਾਂ ਦਾ ਸਟੱਫ ਆਪਾਂ ਦੱਸਾਂਗੇ ਤੁਹਾਨੂੰ ਸਟੱਫ ਉਸ ਤਰ੍ਹਾਂ ਦਾ ਹੀ ਮਿਲੂਗਾ। ਦੇਖੋ ਫੋਨ ਦੇ ਵਿੱਚ ਕੁਛ ਨਹੀਂ ਪਤਾ ਲੱਗਦਾ ਤੁਹਾਨੂੰ, ਕੱਲਾ ਕਲਰ ਤੇ ਵਰਕ ਦਿਖ ਰਿਹਾ, ਪਰ ਸਟੱਫ ਦਾ ਨਹੀਂ, ਹੱਥ ਦੇ ਵਿੱਚ ਫੜ ਕੇ ਪਤਾ ਲੱਗਦਾ ਵੀ ਕੀ ਹੈਗਾ। ਜਿਹੜੀ ਹੈਗੀ ਜੀ ਇਹ ਪਿਓਰ ਕਾਟਨ, ਖਾਦੀ ਕਾਟਨ ਹੈ। ਤੁਹਾਨੂੰ ਇੱਕ ਵਾਰ ਤੁਸੀਂ ਔਡਰ ਕਰਕੇ ਦੇਖੋ, ਮੰਗਵਾ ਕੇ ਦੇਖੋ, ਉਸ ਤੋਂ ਬਾਅਦ ਜੇ ਤੁਹਾਨੂੰ ਜੋ ਦੱਸਿਆ ਨਹੀਂ ਸੋ ਨਿਕਲਿਆ, ਨਾ ਨਿਕਲਿਆ ਤਾਂ ਕੱਪੜਾ ਤਾਂ ਤਾਂ ਤੁਸੀਂ ਆਪਣੇ ਤੋਂ ਜੋ ਪੇਮੈਂਟ ਕੀਤੀ ਹੈਗੀ ਉਹ ਪੇਮੈਂਟ ਵਾਪਸ ਕਰਵਾ ਸਕਦੇ ਹੋ। ਜੇ ਅਦਰਵਾਈਜ਼ ਤੁਹਾਨੂੰ ਜੋ ਦੱਸੇ ਬਗੈਰ ਕੱਪੜਾ ਨਿਕਲਿਆ, ਜੇ ਆਪਾਂ ਇਹਨੂੰ ਕੁਛ ਹੋਰ ਦੱਸ ਰਹੇ ਹਾਂ ਤਾਂ ਤੁਹਾਡੇ ਕੋਲ ਕੱਪੜਾ ਹੋਰ ਆਇਆ ਹੈਗਾ, ਤਾਂ ਤੁਸੀਂ ਆਪਣੇ ਤੋਂ ਜਿਹੜੀ ਪੇਮੈਂਟ ਕੀਤੀ ਹੈਗੀ ਤੁਸੀਂ ਉਹ ਸਾਡੇ ਕੋਲੋਂ ਵਾਪਸ ਕਰਵਾ ਸਕਦੇ ਹੋ, ਕਿਉਂਕਿ ਆਪਾਂ ਜੋ ਵੀ ਕੱਪੜਾ ਹੈਗਾ ਉਹੀ ਹੀ ਦੱਸਾਂਗੇ। ਦੇਖੋ ਬਹੁਤ ਇਸ ਤਰ੍ਹਾਂ ਹੁੰਦਾ, ਮੈਂ ਵੀ ਕਈ ਵਾਰ ਔਨਲਾਈਨ ਸ਼ੋਪਿੰਗ ਕੀਤੀ ਹੈਗੀ, ਮੈਨੂੰ ਦੇਖਣ ਦੇ ਵਿੱਚ ਸੂਟ ਜਿਹੜਾ ਬਹੁਤ ਸੋਹਣਾ ਲੱਗਦਾ, ਪਰ ਜਦੋਂ ਮੇਰੇ ਘਰੇ ਆਉਂਦਾ ਹੈਗਾ ਉਹ, ਤਾਂ ਉਹ ਮਤਲਬ ਕਿ ਜੋ ਦੱਸਿਆ ਗਿਆ ਹੁੰਦਾ ਉਹ ਨਹੀਂ ਹੁੰਦਾ ਹੈਗਾ। ਤਾਂ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਵੀ ਹੋ ਜਾਂਦਾ ਹੈਗਾ ਵੀ ਔਨਲਾਈਨ ਜਿਹੜਾ ਆਪਾਂ ਕੱਪੜਾ ਮੰਗਵਾਉਂਦੇ ਹੈਗੇ ਵੀ ਉਹ ਸਹੀ ਨਹੀਂ ਹੁੰਦਾ। ਸਾਰਿਆਂ ਨੂੰ ਮਤਲਬ ਇਸ ਤਰ੍ਹਾਂ ਲੱਗਦਾ ਹੁੰਦਾ ਹੈਗਾ ਵੀ ਚਲੋ ਜਿਹੜਾ ਆਪਾਂ ਦੁਕਾਨ 'ਤੇ ਜਾ ਕੇ ਕੱਪੜਾ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਐਂ ਹੋ ਜਾਂਦਾ ਹੈ ਨਾ ਵੀ ਆਪਾਂ ਦੇਖ ਕੇ ਚੀਜ਼ ਲੈਤੀ ਹੈਗੀ ਆਪਣੇ ਵਾਸਤੇ। ਅਤੇ ਇਹਦਾ ਰੇਟ ਹੈ ਜਿਹੜਾ ਸਾਢੇ ਬਾਰਾਂ ਸੌ ਹੈ, ਅਤੇ ਚੀ ਹੈਗਾ ਜੀ ਕੱਪੜਾ ਇਹ ਖਾਦੀ ਕਾਟਨ। ਕਲਰ ਹੈਗਾ ਇਹਦਾ ਫਰੋਜੀ, ਜਿਵੇਂ ਆਪਾਂ ਸੀ ਗ੍ਰੀਨ ਕਲਰ ਕਹਿ ਦਿੰਦੇ ਇਹਨੂੰ, ਫਰੋਜੀ ਕਲਰ ਹੈ। ਤੁਸੀਂ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ੋਟ ਲੈ ਕੇ ਆਪਣਾ WhatsApp number ਹੈ ਜਿਹੜਾ ਸਕਰੀਨ ਦੇ ਉੱਤੇ ਹੁੰਦਾ, ਤੁਸੀਂ ਉਹ 'ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਕਾਲ ਨਾ ਕਰਿਆ ਕਰੋ, ਕਾਲ ਚੱਕਣ ਦਾ ਟਾਈਮ ਨਹੀਂ ਹੁੰਦਾ ਹੈਗਾ। ਤੁਸੀਂ ਮੈਸੇਜ ਕਰ ਦਿਆ ਕਰੋ। ਮੈਸੇਜ ਮੇਰੀ ਬੇਟੀ ਕਦੋਂ ਵੀ ਜਦੋਂ ਫ੍ਰੀ ਹੁੰਦੀ ਹੈਗੀ ਤਾਂ ਉਹ ਤੁਹਾਨੂੰ ਰਿਪਲਾਈ ਕਰ ਦਿਆ ਕਰੂਗੀ। ਅਤੇ ਪਲੀਜ਼ ਤੁਸੀਂ ਆਪਣੇ ਤੋਂ ਇੱਕ ਵਾਰ ਔਡਰ ਕਰਕੇ ਦੇਖੋ, ਮੰਗਵਾ ਕੇ ਦੇਖੋ, ਅਤੇ ਤੁਹਾਨੂੰ ਅੱਗੋਂ ਪਸੰਦ ਆਊਗਾ ਚੀਜ਼, ਤੁਸੀਂ ਤਾਂ ਹੀ ਹੀ ਅੱਗੇ ਆਪਣੇ ਤੋਂ ਲਓਗੇ।
ਇਹਦੇ ਵਿੱਚ ਵੀ ਕਲਰ ਤਿੰਨ ਨੇ, ਇੱਕ ਲਾਈਟ ਪਿੰਕ ਜਾਂ ਇੱਕ ਯੈਲੋ ਕਲਰ ਹੈਗਾ ਤੇ ਇੱਕ ਹੋਰ ਕਲਰ ਹੈ ਜਿਹੜਾ ਉਹ ਸੇਲ ਹੋ ਗਿਆ। ਚਾਰ ਪੀਸ ਇਹਦੇ ਵਿੱਚ ਆਏ ਸੀ, ਇੱਕ ਦੋ ਕਲਰ ਇਹਦੇ ਵਿੱਚੋਂ ਸੇਲ ਹੋ ਗਏ। ਇਸ ਸੂਟ ਨੂੰ ਆਰਡਰ ਕਰੋ ਤੇ ਤੁਹਾਨੂੰ ਸਾਢੇ ਬਾਰਾਂ ਸੌ ਪ੍ਰਾਈਸ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਮਿਲੂਗਾ, ਤੇ ਸ਼ਿਪਿੰਗ ਚਾਰਜ ਅਲੱਗ ਤੋਂ ਹੋਣਗੇ, ਜੋ ਵੀ ਹੋਣਗੇ ਤੁਹਾਨੂੰ ਉਹ ਦੱਸਿਆ ਜਾਊਗਾ, ਜਿੱਥੋਂ ਵੀ ਤੁਸੀਂ ਮੰਗਵਾਓਗੇ ਉਸ ਹਿਸਾਬ ਨਾਲ। ਤੇ ਤੁਹਾਨੂੰ ਜੋ ਵੀ ਉਹ ਲੈਣਗੇ ਸਹੀ ਦੱਸਿਆ ਜਾਊਗਾ। ਉਹਦੇ ਵਿੱਚੋਂ ਆਪਾਂ ਨੂੰ ਐ ਬਿਲਕੁਲ ਨਹੀਂ ਹੈਗਾ ਵੀ ਆਪਾਂ ਨੇ ਉਹਦੇ ਵਿੱਚੋਂ ਵੀ ਕੋਈ ਆਪਾਂ ਨੇ ਕਮਾਈ ਕਰਨੀ ਹੈ, ਤੇ ਉਹ ਤੁਹਾਨੂੰ ਬਿਲਕੁਲ ਸਹੀ ਦੱਸਾਂਗੇ। ਜਿੱਦਾਂ ਵੀ ਹੋਊਗਾ ਤੁਸੀਂ ਆਪ ਹੀ ਪਤਾ ਕਰ ਸਕਦੇ ਹੋ ਉਸ ਬਾਰੇ ਵੀ ਇੱਥੋਂ ਅਸੀਂ ਸੂਟ ਮੰਗਵਾਉਣਾ, ਤੁਹਾਡੇ ਕੋਲੇ ਕਿੰਨੇ 'ਚ ਪਹੁੰਚਣਾ ਹੈ। ਤੇ ਉਹ ਜਿਵੇਂ ਵੀ ਉਹ ਦੱਸਣਗੇ ਹੈ ਨਾ ਪਾਰਸਲ ਵਾਲੇ, ਤੇ ਉਹ ਤੁਹਾਨੂੰ ਦੱਸਿਆ ਜਾਊਗਾ। ਉਹਦੇ ਵਿੱਚ ਕਲਰ ਹੈ ਖਾਦੀ ਕਾਟਨ ਦੇ ਵਿੱਚ ਇਹ ਵਾਲਾ, ਇਹਦਾ ਘੇਰੇ ਦਾ ਵਰਕ ਹੈ, ਵਿੱਚ ਵਿੱਚ ਬੁੱਟੀਆਂ ਨੇ ਇਹਦੇ ਵਿੱਚ, ਥੋੜ੍ਹਾ ਜਿਹਾ ਸਿਆਣਾ ਜਿਹਦੇ ਪਾਉਣ ਵਾਲਾ ਸੂਟ ਹੈਗਾ ਇਹ ਵਾਲਾ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਸੋਹਣੇ ਸੋਹਣੇ ਸੂਟ ਲੈ ਕੇ। ਇਸ ਚੈਨਲ ਦੇ ਉੱਤੇ ਆਪਾਂ ਸਿਰਫ ਸੂਟਾਂ ਦੀ ਵੀਡੀਓ ਹੀ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ। ਆਪਾਂ ਜਿਹੜਾ ਵਰਕ ਹੈ ਖੁਦ ਕਰਦੇ ਹਾਂ। ਤੁਸੀਂ ਨੇ ਪਲੇਨ ਸਟੱਫ ਦੇ ਉੱਤੇ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਦੱਸ ਸਕਦੇ ਹੋ ਤੁਸੀਂ ਕਿਸ ਸਟੱਫ ਦੇ ਉੱਤੇ ਵਰਕ ਕਰਾਉਣਾ ਚਾਹੁੰਦੇ ਹੋ, ਕਿਸ ਟਾਈਪ ਦਾ ਵਰਕ ਕਰਾਉਣਾ ਚਾਹੁੰਦੇ ਹੋ, ਤੁਸੀਂ ਮੈਸੇਜ ਕਰ ਸਕਦੇ ਹੋ, ਤੁਹਾਨੂੰ ਪ੍ਰੋਪਰ ਸਹੀ ਤਰੀਕੇ ਨਾਲ ਵਰਕ ਕੀਤਾ ਮਿਲੇਗਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।